ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਕਾਲੀਏ ਵਾਲਾ, ਜ਼ਿਲ੍ਹਾ ਇਸ ਪਿੰਡ ਨੂੰ ਦੋਸਤੋ ਫਿਰੋਜ਼ਪੁਰ ਦੇ ਨੇੜੇ ਸ਼ਹਿਰ ਤਲਵੰਡੀ ਪਈ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਟੋਟਲ ਤੁਹਾਨੂੰ ਦੋ ਨਗ ਦਿਖਾਉਣੇ ਆ ਜੀ। ਇਸ ਘਰ ਦੇ ਵਿੱਚੋਂ ਪਸ਼ੂ ਤੁਹਾਨੂੰ ਹਮੇਸ਼ਾ ਹੀ ਦਿਖਾਉਂਦੇ ਰਹੀਦਾ ਜੀ। ਠੀਕ ਹੈ ਜੀ, ਦੋਵੇਂ ਕੱਟੀਆਂ ਤੁਹਾਨੂੰ ਤੋਰ ਫੇਰ ਕੇ ਦਿਖਾ ਦੇਣੀ ਹੈ। ਵੀਡੀਓ ਨੂੰ ਦੋਸਤੋ ਐਂਡ ਤੱਕ ਦੇਖ ਲਿਓ, ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂ ਉਹਦੀ ਤਸੱਲੀ ਕਰਕੇ ਤੁਸੀਂ ਖਰੀਦ ਲੈਣਾ। ਠੀਕ ਹੈ ਜੀ, ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ, ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਨਾਮ ਦੱਸਿਓ।
ਨਾਮ ਸਿਕੰਦਰ ਸਿੰਘ ਹੈ ਜੀ, ਪਿੰਡ ਕਾਲੀਆ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਹੈ। ਅੱਛਾ, ਵਿਕਰੀ ਵਾਸਤੇ ਪਸ਼ੂ ਆਈ ਜਾਂਦੇ ਆ?
ਹਾਂਜੀ ਹਾਂਜੀ, ਆਈ ਜਾਂਦੇ ਆ ਜੀ।
ਠੀਕ ਹੈ। ਅੱਛਾ, ਪਹਿਲੇ ਨੰਬਰ ਤੇ ਜਿਹੜੀ ਕੱਟੀ ਝੋਟੀ ਖੜੀ ਹੈ ਆਪਣੇ ਕੋਲੇ, ਕਿੰਨੇ ਟਾਈਮ ਦੀ ਹੈ?
ਹਾਂਜੀ। ਇਹ ਵੀਰੇ 20 ਮਹੀਨਿਆਂ ਦੀ ਹੈਗੀ ਹੈ ਜੀ।
20 ਮਹੀਨਿਆਂ ਦੀ।
ਹਾਂਜੀ।
ਖੋਲ ਲੈ ਇਹਨੂੰ। ਦੋਸਤੋ, 20 ਮਹੀਨੇ ਉਮਰ ਹੈ ਜੀ। ਠੀਕ ਹੈ ਜੀ, 2 ਸਾਲ ਤੋਂ ਘੱਟ ਹੈ ਹਜੇ। ਠੀਕ ਹੈ, ਬਾਕੀ ਨਿਸ਼ਾਨੀ ਤੁਸੀਂ ਚੈੱਕ ਕਰ ਸਕਦੇ ਹੋ। ਸਿੰਗ ਗੋਲ ਹੈ ਜੀ, ਥੋੜਾ ਜਿਹਾ ਪਿੱਛੇ ਨੂੰ ਕਰਕੇ ਹਟਵਾਂ ਗੋਲ ਕੀਤਾ, ਬਾਕੀ ਕੁੰਡੇ ਸਿੰਗਾਂ ਦੀ ਹੈ। ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਦੋਸਤੋ ਇਹ ਝੋਟੀ ਤੁਹਾਨੂੰ ਦਿਖਾ ਰਿਹਾ ਜੀ। ਠੀਕ ਹੈ ਜੀ, ਤੇ ਬਾਕੀ ਇਸ ਕੱਟੀ ਦੇ ਜਦੋਂ ਤੁਹਾਨੂੰ ਥਣ ਦਿਖਾਊਂਗਾ ਤਾਂ ਤੁਹਾਨੂੰ ਇੰਜ ਲੱਗੂ ਜਿਵੇਂ ਇਹ ਗੱਭਣ ਹੁੰਦੀ ਹੈ, ਪਰ ਨਹੀਂ ਦੋਸਤੋ, ਇਹ ਹੋਰ 2-3 ਮਹੀਨਿਆਂ ਤੱਕ ਦੋਸਤੋ ਗੱਭਣ ਹੋਣ ਵਾਲੀ ਝੋਟੀ ਹੈ। ਠੀਕ ਹੈ ਜੀ, ਤੇ ਥਣ ਝੋਲੀ ਇਸ ਕੱਟੀ ਦੀ ਬਹੁਤ ਸੋਹਣੀ।
ਝੋਲੀ ਝੋਲੀ ਨਾ ਐ ਲੱਗਦੀ ਜਿਵੇਂ 3-4 ਮਹੀਨਿਆਂ ਦੀ ਗੱਬਣ ਦੀ ਝੋਟੀ ਦੇ ਲੱਗੀ ਹੁੰਦੀ।
ਹਾਂ ਲਓ ਦੋਸਤੋ, ਚੈੱਕ ਕਰਿਓ ਜੀ।
ਝੋਲੀ ਬਹੁਤ ਲੱਗੀ ਹੈ ਜੀ।
ਠੀਕ ਹੈ ਜੀ, ਬਹੁਤ ਸੋਹਣਾ ਕਰਮਾਂ ਵਾਲੀ ਨੇ ਜਦੋਂ ਤਿਆਰ ਹੋਇਆ ਤਾਂ ਹਵਾਨਾ ਤਿਆਰ ਕਰਨਾ ਇਹਨੇ। ਠੀਕ ਹੈ। ਅੱਛਾ, ਰੇਟ ਇਹਦਾ ਕੀ ਹੋਊਗਾ?
ਰੇਟ ਵੀਰੇ ਇਹਦਾ 30,000 ਆ।
30,000?
ਹਾਂਜੀ।
ਠੀਕ ਹੈ। ਅੱਛਾ, ਮਾਣ ਤਾਨ ਹੋਰ ਵੀ ਹੋ ਜੂ ਹਨਾ ਮੌਕੇ ਤੇ?
ਹਾਂਜੀ ਹਾਂਜੀ, ਮਾਨ ਤਾਨ ਕਰਾਂਗੇ ਫੁੱਲ।
ਠੀਕ ਹੈ ਦੋਸਤੋ, ਬਿਲਕੁਲ ਨਾਰਮਲ ਜਿਹਾ ਰੇਟ 30,000 ਰੁਪਿਆ, 20 ਮਹੀਨੇ ਇਸ ਕੱਟੀ ਦੀ ਦੋਸਤੋ ਉਮਰ। ਠੀਕ ਹੈ ਜੀ, ਤੇ ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਹੋਊਗੀ। ਠੀਕ ਹੈ ਜੀ, 30,000 ਰੁਪਇਆ ਦੋਸਤੋ ਰੇਟ ਕੀਤਾ, ਮਾਣ ਤਾਨ ਹੋਰ ਵੀ ਹੋ ਜੂ ਮੌਕੇ ਤੇ। ਇੱਕ ਜਿਹੜੀ ਇੱਧਰਲੇ ਪਾਸੇ ਕੱਟੀ ਹੈ, ਇਹ ਕਿੰਨੇ ਟਾਈਮ ਦੀ ਹੈ?
ਇਹ 1.5 ਸਾਲ ਦੀ ਹੈ ਵੀਰੇ।
1.5 ਸਾਲ। ਠੀਕ ਹੈ, ਇਹਨੂੰ ਖੋਲ ਲੈ।
ਹਾਂਜੀ।
ਇਹ ਥੋੜੀ ਜਿਹੀ ਓਵਰ ਵਾਈਟ ਦੇ ਵਿੱਚ, ਲੱਤਾਂ ਲੁੱਤਾਂ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, 1.5 ਸਾਲ ਦੋਸਤੋ ਉਮਰ ਹੈ ਜੀ। ਠੀਕ ਹੈ ਜੀ, ਸਿੰਗ ਕੁੰਡੇ ਕਰੀ ਜਾਂਦੀ ਹੈ, ਕਾਫੀ ਗੋਲਾਈ ਦੇ ਵਿੱਚ ਕਰ ਲਿਆ, ਤੇ 1.5 ਸਾਲ ਦੋਸਤੋ ਉਮਰ। ਠੀਕ ਹੈ ਜੀ, ਬਾਕੀ ਢਾਂਚਾ ਢੂੰਚਾ ਤੁਸੀਂ ਚੈੱਕ ਕਰ ਸਕਦੇ ਹੋ ਇਸ ਕੱਟੀ ਦਾ ਜੀ। ਠੀਕ ਹੈ ਜੀ, ਤੇ ਇਹਦਾ ਰੇਟ ਕੀ ਹੋਊਗਾ?
ਰੇਟ ਵੀਰੇ ਇਹਦਾ 20,000 ਆ।
20,000?
ਹਾਂਜੀ।
ਠੀਕ ਹੈ। ਅੱਛਾ, ਜੋੜੇ ਦਾ 50,000 ਆ ਹੈਂ। ਠੀਕ ਹੈ ਦੋਸਤੋ, ਬਿਲਕੁਲ ਨਾਰਮਲ ਜਿਹਾ ਰੇਟ ਹੈ ਜੀ।
50,000 ਆ ਜੋੜੇ ਦਾ।
ਠੀਕ ਹੈ ਜੀ, ਦੋਵੇਂ ਨਗ ਜੇ ਤੁਹਾਨੂੰ ਪਸੰਦ ਆਉਂਦੇ ਆ ਤਾਂ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ, ਮਾਣ ਤਾਣ ਬਹੁਤ ਸੋਹਣਾ ਖੁੱਲਾ ਡੁੱਲਾ ਹੋ ਜਾਣਾ। ਠੀਕ ਹੈ ਜੀ, ਚਾਰੇ ਥਣ ਦੋਸਤੋ ਨਿਖੜਵੇ। ਠੀਕ ਹੈ, ਬਾਕੀ ਦੋਵੇਂ ਝੋਟੀਆਂ ਸੀਲ ਸਾਊ ਹੈ। ਤੇ ਜੇ ਕਿਸੇ ਵੀਰ ਭਰਾ ਨੂੰ ਜੋੜਾ ਪਸੰਦ ਆਉਂਦਾ ਤਾਂ ਮਾਣ ਤਾਣ ਹੋ ਜੂ ਬਾਈ ਖੁੱਲਾ ਡੁੱਲਾ?
ਹਾਂਜੀ ਹਾਂਜੀ, ਮਾਨ ਤਾਨ ਖੁੱਲਾ ਡੁੱਲਾ ਕਰ ਦਾਂਗੇ।
ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਬਾਈ ਜੀ।